ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਸੁ ਕਹੋ ਟਲ ਗੁਰ ਸੇਵੀਐ,
ਐਨਸ ਸਜ ਸਵਾਏ। ਦਰਸ਼ਨ ਪਰਸੈ ਗੁਰੂ ਕੈ,
ਦਰਸ਼ਨ ਪਰਸੈ ਗੁਰੂ ਕੈ।
ਜਨਮ ਮਰਨ ਦੁਖ ਜਾਏ। ਹੋਵੈ
ਹੋਵੈ ਸਿਫਤ ਖਸਮ ਦੀ,
ਨੂਰ ਅਰਸ਼ੋਂ
ਨੂਰ ਅਰਸੋਂ ਕੁਰਸੋਂ ਚਟੀਐ।
ਤੁਧ ਡਿਠ
ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਮਲ ਜਨਮ
ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆ ਸੋਹੀਐ,
ਸਭਨਾ ਦਾ
ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ।
ਸਾਹਿਬ ਜੀ। ਧਨਾਸਰੀ
ਮਹੱਲਾ।
ਮਹਲਾ ਪਹਿਲਾ,
ਵਾਹਿ
ਘਰ ਪਹਿਲਾ ਚੌਪਦੇ। ਇੱਕ ਓੰਕਾਰ
ਸਤਿ
ਸਤਨਾਮ
ਕਰਤਾ ਪੁਰਖ
ਕਰਤਾ ਪੁਰਖ
ਨਿਰਭਉ
ਨਿਰਭਉ
ਨਿਰਵੈਰ
ਨਿਰਵੈਰ
ਅਕਾਲ ਮੂਰਤ
ਅਕਾਲ ਮੂਰਤ
ਅਜੂਨੀ ਸੈਭੰ
ਅਜੂਨੀ ਸੈਭੰ
ਗੁਰ ਪ੍ਰਸਾਦਿ।
ਗੁਰ ਪ੍ਰਸਾਦ। ਜੀਉ ਡਰਤ ਹੈ ਆਪਣਾ, ਕੈਸਿਉ ਕਰੀ ਪੁਕਾਰ। ਦੋਖ ਵਿਸਾਰਨ ਸੇਵਿਆ, ਸਦਾ ਸਦਾ ਦਾਤਾਰ। ਜੀਉ ਡਰਤ ਹੈ ਆਪਣਾ, ਕੈਸਿਉ ਕਰੀ ਪੁਕਾਰ। ਦੋਖ ਵਿਸਾਰਨ ਸੇਵਿਆ, ਸਦਾ ਸਦਾ ਦਾਤਾਰ। ਸਾਹਿਬ ਮੇਰਾ ਨੀਤ ਨਵਾ, ਸਦਾ ਸਦਾ ਦਾਤਾਰ। ਰਹਾਉ। ਅਨਦਿਨ ਸਾਹਿਬ ਸੇਵੀਐ, ਅੰਤ ਛਡਾਏ ਸੋਏ। ਸੁਣ ਸੁਣ ਮੇਰੀ ਕਾਮਣੀ, ਪਾਰ ਉਤਾਰਾ ਹੋਏ। ਦਇਆਲ ਤੇਰੇ ਨਾਮ ਤਰਾਂ, ਸਦ ਕੁਰਬਾਨ ਜਾਉ।
ਰਹਾਉ। ਸਰਬੰ ਸਾਚਾ ਏਕ ਹੈ, ਦੂਜਾ ਨਾਹੀ ਕੋਇ।
ਵਾਹਿਗੁਰੂ
ਤਾਕੀ ਸੇਵਾ ਸੋ ਕਰੇ, ਜਾ ਕਾ ਨਦਰ ਕਰੇ।
ਵਾਹਿਗੁਰੂ।
ਤੁਧ ਬਾਝ ਪਿਆਰੇ ਕੇਵ ਰਹਾ, ਸਾ ਵਡਿਆਈ ਦੇ। ਜਿਤ ਨਾਮ ਤੇਰੇ ਲਾਗ ਰਹਾ, ਦੂਜਾ ਨਾਹੀ ਕੋਇ। ਜਿਸ ਆਗੈ ਪਿਆਰੇ ਜਾਏ ਕਹਾ। ਰਹਾਉ। ਸੇਵੀ ਸਾਹਿਬ ਆਪਣਾ, ਅਵਰ ਨਾ ਜਾਚੋ ਕੋਏ। ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਤੇਰੇ ਨਾਮ ਵਿਟਹੁ, ਬਿੰਦ ਬਿੰਦ ਚੁਖ ਚੁਖ ਹੋਏ। ਸੇਵੀ ਸਾਹਿਬ ਆਪਣਾ, ਅਵਰ ਨ ਜਾਚੋ ਕੋਏ। ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਤੇਰੇ ਨਾਮ ਵਿਟਹੁ, ਬਿੰਦ ਬਿੰਦ ਚੁਖ ਚੁਖ ਹੋਏ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਜੁਗ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੀਨ ਦੁਨੀਆ ਦੇ ਰਹਿਬਰ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਸਤਿਗੁਰਾਂ ਦੀ ਅਪਾਰ ਬਖਸ਼ਿਸ਼, ਕਿਰਪਾ, ਰਹਿਮਤ ਹੋਈ ਹੈ, ਜੋ ਸਤਿਗੁਰਾਂ ਦੀ ਪਾਵਨ ਪਵਿੱਤਰ ਅਗੰਮੀ ਗੋਦ ਵਿੱਚ ਜੁੜ ਬੈਠ ਕੇ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਅਤੇ ਅਗੰਮੀ ਦਰਬਾਰ ਦੀਆਂ ਹਾਜ਼ਰੀਆਂ ਭਰਨ ਦਾ ਸੁਭਾਗ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਔਰ ਅੱਜ ਅੰਮ੍ਰਿਤ ਵੇਲੇ ਜੋ ਸਤਿਗੁਰਾਂ ਨੇ ਇਹ ਅੰਮ੍ਰਿਤ ਬਚਨਾਂ ਦੀ ਦਾਤ ਮੁੱਖ ਵਾਕ ਦੇ ਰੂਪ ਵਿੱਚ ਬਖਸ਼ਿਸ਼ ਕੀਤੀ ਹੈ, ਇਹ ਅਗਾਧ ਬੋਧ ਅੰਮ੍ਰਿਤ ਬੋਲ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਵਿੱਤਰ ਰਾਗ ਧਨਾਸਰੀ ਅੰਦਰ ਅਤੇ ਸਤਿਗੁਰੂ ਮਹਾਰਾਜ ਜੀਆਂ ਦੇ ਪਾਵਨ ਅੰਕ ਛੇ ਸੌ ਸੱਠ ਦੇ ਉੱਪਰ ਸੁਭਾਏਮਾਨ ਹੈ। ਔਰ ਇਹ ਪਾਵਨ ਬਚਨ ਸਤਿਗੁਰਾਂ ਨੇ ਪਹਿਲੇ ਸੁਰ ਤਾਲ ਦੇ ਵਿੱਚ ਗਾਉਣ ਦੀ ਬਖਸ਼ਿਸ਼ ਰਹਿਮਤ ਸਾਡੇ ਸਭਨਾਂ ਦੇ ਉੱਪਰ ਕੀਤੀ ਹੈ। ਮਹਾਰਾਜ ਇੱਥੇ ਧਨਾਸਰੀ ਰਾਗ ਦੀ ਆਰੰਭਤਾ ਕਰਦੇ ਨੇ ਔਰ ਰਾਗ ਦੀ ਆਰੰਭਤਾ ਵਿੱਚ ਸਤਿਗੁਰਾਂ ਨੇ ਇੱਥੇ ਮੂਲ ਮੰਤਰ ਦਾ ਉਚਾਰਨ ਕੀਤਾ ਹੈ। ਮਹਾਰਾਜ ਕਿਰਪਾ ਕਰਦੇ ਨੇ, ਇੱਕ ਓੰਕਾਰ, ਇਹਦਾ ਅਰਥ ਹੈ ਉਹ ਪਰਮਾਤਮਾ ਇੱਕ ਹੈ, ਉਹ ਅਦੁੱਤੀ ਹੈ, ਉਹ ਸਾਰੀਆਂ ਤਾਕਤਾਂ ਦਾ ਮਾਲਕ ਹੈ। ਅੱਗੇ ਮਹਾਰਾਜ ਨੇ ਸ਼ਬਦ ਵਰਤਿਆ ਸਤ ਨਾਮ।
ਸਤ ਦਾ ਅਰਥ ਹੈ ਸਦੀਵੀ ਕਾਲ ਦੇ ਲਈ ਰਹਿਣ ਵਾਲਾ, ਨਾਮ ਦਾ ਅਰਥ ਹੈ ਹੋਂਦ। ਮਹਾਰਾਜ ਕਹਿੰਦੇ ਉਹ ਸੱਚਾ ਏ ਤੇ ਸਦੀਵੀ ਰਹਿਣ ਵਾਲਾ ਹੈ, ਉਹਦੀ ਹੋਂਦ ਨੂੰ ਕੋਈ ਚੈਲੰਜ ਨਹੀਂ ਹੈ। ਇਹ ਨਹੀਂ ਹੈ ਕਿ ਅੱਜ ਸੱਚਾ ਹੈ ਤੇ ਕੱਲ੍ਹ ਨੂੰ ਉਹਨੇ ਸੱਚਾ ਨਹੀਂ ਰਹਿਣਾ। ਠੀਕ ਹੈ, ਦੁਨਿਆਵੀ ਬੰਦੇ ਦੀ ਜ਼ੁਬਾਨ ਜਿਹੜੀ ਏ, ਜੀਵਨ ਜਿਹੜਾ ਏ, ਇਹ ਤਬਦੀਲੀ ਵਾਲਾ ਹੈ। ਅਸੀਂ ਕਿਸੇ ਕਿਸੇ ਜਗ੍ਹਾ ਤੇ ਆ ਕੇ ਤੇ ਬੜਾ ਸੱਚ ਬੋਲਦੇ ਹਾਂ, ਪਰ ਪਤਾ ਕੋਈ ਨਹੀਂ ਅਗਲੇ ਦਿਨ ਹੀ ਬੰਦਾ ਜਿਹੜੀ ਜ਼ੁਬਾਨ ਤੋਂ ਕੱਲ੍ਹ ਸੱਚ ਬੋਲਦਾ ਸੀ ਉਸੇ ਤੋਂ ਝੂਠ ਬੋਲਣਾ ਵੀ ਸ਼ੁਰੂ ਕਰ ਦਿੰਦਾ ਹੈ। ਪਤਾ ਨਹੀਂ ਨਾ ਲੱਗਦਾ, ਕਿਉਂਕਿ ਸਾਡੀ ਹਸਤੀ ਜਿਹੜੀ ਏ ਉਹ ਵਾਰ-ਵਾਰ ਬਦਲਦੀ ਏ। ਅਸੀਂ ਕਿਤੇ ਤੇ ਬਹੁਤ ਚੰਗੀ ਗੱਲ ਕਰਦੇ ਹਾਂ, ਪਤਾ ਹੀ ਨਹੀਂ ਲੱਗਦਾ ਕੀ ਗੇੜ ਪੈਂਦਾ, ਕੋਈ ਬੰਦਾ ਇੰਨੀ ਘਟੀਆ ਤੇ ਨੀਚ ਗੱਲ ਤੇ ਉਤਰ ਆਉਂਦਾ ਏ। ਮਹਾਰਾਜ ਕਹਿੰਦੇ ਉਹ ਸੱਚਾ ਏ ਤੇ ਸਦੀਵੀ ਰਹਿਣ ਵਾਲਾ ਏ। ਉਹਦੇ ਸੁਭਾਅ ਵਿੱਚ, ਉਹਦੀ ਹੋਂਦ ਵਿੱਚ, ਉਹਦੀ ਹਸਤੀ ਵਿੱਚ ਕੋਈ ਤਬਦੀਲੀ ਨਹੀਂ। ਮਹਾਰਾਜ ਅੱਗੇ ਕਿਰਪਾ ਕਰਦੇ ਨੇ ਕਰਤਾ ਪੁਰਖ। ਉਹ ਵਾਹਿਗੁਰੂ ਪਰਮਾਤਮਾ ਸਾਰੀ ਦੁਨੀਆ ਨੂੰ ਬਣਾਉਣ ਵਾਲਾ ਏ ਤੇ ਮਹਾਰਾਜ ਕਹਿੰਦੇ ਦੁਨੀਆ ਬਣਾ ਕੇ ਉਹਦੇ ਵਿੱਚ ਆਪ ਵਸਿਆ ਹੋਇਆ ਏ। ਫਿਰ ਮਹਾਰਾਜ ਕਹਿੰਦੇ ਨਿਰਭਉ, ਉਹ ਪਰਮਾਤਮਾ ਦੀ ਹਸਤੀ ਇੰਨੀ ਆਜ਼ਾਦ ਹੈ, ਉਹਨੂੰ ਦੁਨੀਆ ਦੇ ਕਿਸੇ ਵੀ ਬੰਦੇ ਦਾ, ਦੁਨੀਆ ਦੇ ਕਿਸੇ ਵੀ ਚੀਜ਼ ਦਾ ਕੋਈ ਭਉ, ਕੋਈ ਡਰ ਨਹੀਂ ਹੈ। ਤੇ ਮਹਾਰਾਜ ਕਹਿੰਦੇ ਨਿਰਵੈਰ, ਉਹ ਵਾਹਿਗੁਰੂ ਪਰਮਾਤਮਾ ਨਿਰਵੈਰ, ਉਹ ਕਿਸੇ ਨਾਲ ਵੈਰ ਵੀ ਨਹੀਂ ਕਰਦਾ। ਵੈਸੇ ਨਾ ਅਸੀਂ ਆਮ ਜਿਹੀ ਗੱਲ ਕਹਿ ਦਿੰਦੇ ਹਾਂ ਕਿ ਪਰਮਾਤਮਾ ਨੇ ਸਾਡੇ ਨਾਲ ਵੈਰ ਕਮਾ ਲਿਆ, ਜਾਂ ਜਦੋਂ ਤੇ ਬੰਦਾ ਸਾਡੇ ਸਾਹਮਣੇ ਕੋਈ ਮਾਤੜ ਹੋਵੇ ਫਿਰ ਅਸੀਂ ਉਹਦੇ ਤੇ ਰੋਹਬ ਪਾ ਲੈਂਦੇ ਹਾਂ, ਤੇ ਜਦੋਂ ਕੋਈ ਤਗੜਾ ਆ ਜਾਵੇ ਫਿਰ ਉਹਦੇ ਅੱਗੇ ਹੱਥ ਜੋੜ ਕੇ ਤੇ ਸਿਰ ਝੁਕਾ ਕੇ ਖਲੋ ਜਾਂਦੇ ਹਾਂ। ਸਾਡੀ ਜ਼ਿੰਦਗੀ ਜਿਹੜੀ ਏ ਉਹ ਵਕਤ ਦੀ ਮੁਹਤਾਜ ਏ। ਜੇ ਤੇ ਸਾਹਮਣੇ ਮਾਤੜ ਬੰਦਾ ਆ ਗਿਆ ਫਿਰ ਤੇ ਬੰਦਾ ਉਹਦੇ ਗਲ ਪੈਣ ਤੱਕ ਜਾਂਦਾ ਏ, ਤੇ ਜੇ ਸਾਹਮਣੇ ਤਗੜਾ ਆ ਜਾਵੇ ਉਹਦੀ ਗਲਤੀ ਹੋਣ ਦੇ ਬਾਵਜੂਦ ਵੀ ਬੰਦਾ ਕੰਨ ਭੰਨਦਾ ਏ ਤੇ ਕਹਿੰਦਾ ਕੋਈ ਗੱਲ ਨਹੀਂ ਜੀ, ਫਿਰ ਕੀ ਹੋ ਗਿਆ। ਅਸਲ ਦੇ ਵਿੱਚ ਉਹਦੇ ਅੰਦਰ ਦਇਆ ਨਹੀਂ ਪ੍ਰਗਟ ਹੋਈ ਵੀ ਫਿਰ ਕੀ ਹੋ ਗਿਆ, ਨੁਕਸਾਨ ਹੋ ਗਿਆ ਏ। ਉਹ ਆਪ ਡਰਦਾ ਵੀ ਅੱਗੋਂ ਬੰਦਾ ਤਗੜਾ ਏ, ਜੇ ਪੰਗਾ ਲਿਆ ਤੇ ਮੇਰਾ ਨੁਕਸਾਨ ਹੋਵੇਗਾ। ਜੇ ਉਸੇ ਜਗ੍ਹਾ ਤੇ ਕੋਈ ਮਾਤੜ ਹੁੰਦਾ ਨਾ, ਫਿਰ ਪਤਾ ਲੱਗਣਾ ਸੀ ਇਹਦੇ ਅੰਦਰ ਦੀ ਦਇਆ, ਇਹਦੇ ਅੰਦਰ ਦੀ ਨਿਮਰਤਾ ਕਿੱਥੇ ਬੈਠੀ ਹੋਈ ਹੈ। ਉਹ ਕਹਿੰਦੇ ਇੱਕ ਵਾਰ ਨਾ ਕੋਈ ਰਕਸ਼ਾ ਚਲਾਉਣ ਵਾਲਾ ਸੀ, ਉਹ ਗੁਰੂ ਘਰ ਦੇ ਵਿੱਚ ਗਿਆ। ਮਾਤੜ ਬੰਦਾ ਰਕਸ਼ਾ ਚਲਾਉਂਦਾ ਏ, ਤਗੜੇ ਨੇ ਤੇ ਚਲਾਉਣਾ ਹੀ ਨਹੀਂ। ਗਰੀਬੜਾ ਜਿਹਾ ਬੰਦਾ ਵਿਚਾਰਾ, ਉਹ ਗੁਰੂ ਘਰ ਵਿੱਚ ਗਿਆ, ਉਹਨੇ ਜੋੜਾ ਜਮ੍ਹਾਂ ਕਰਾਇਆ ਤੇ ਜਿੱਥੇ ਜੋੜਾ ਜਮ੍ਹਾਂ ਕਰਾਇਆ ਸੀ ਨਾ, ਉੱਥੇ ਸਰਦਾਰ ਸਾਹਿਬ ਬੈਠੇ ਜੋੜਿਆਂ ਦੀ ਸੇਵਾ ਕਰਦੇ ਪਏ ਸੀ। ਆਪਾਂ ਵੀ ਕਰਦੇ ਹਾਂ ਨਾ ਜੋੜਾ ਘਰ 'ਚ ਬਹਿ ਕੇ ਜੋੜੇ ਸਾਫ਼ ਕਰਨ ਦੀ ਸੇਵਾ। ਕਹਿੰਦੇ ਸਰਦਾਰ ਸਾਹਿਬ ਬੈਠੇ ਜੋੜਾ ਘਰ ਦੇ ਵਿੱਚ ਜੋੜੇ ਸਾਫ਼ ਪਏ ਕਰਦੇ ਸੀ। ਜਦੋਂ ਇਹ ਰਿਕਸ਼ੇ ਵਾਲੇ ਨੇ ਜੋੜਾ ਉਤਾਰਿਆ ਨਾ, ਤੇ ਸਰਦਾਰ ਸਾਹਿਬ ਨੇ ਬੜੇ ਅਦਬ ਸਤਿਕਾਰ ਦੇ ਨਾਲ ਉਹ ਜੋੜਾ ਪਕੜਿਆ, ਉਹਨੂੰ ਕੱਪੜਾ ਮਾਰ ਕੇ ਸਾਫ਼ ਕੀਤਾ, ਫਿਰ ਪਾਲਿਸ਼ ਕੀਤਾ। ਉਹ ਮਾਤੜ ਜਿਹਾ ਰਕਸ਼ੇ ਵਾਲਾ ਜਦੋਂ ਗੁਰਦੁਆਰੇ ਗਿਆ, ਮੱਥਾ ਟੇਕਿਆ, ਵਾਪਸ ਆਇਆ, ਉਹ ਸਰਦਾਰ ਸਾਹਿਬ ਨੇ ਬੜੇ ਅਦਬ ਨਾਲ ਉਹ ਜੋੜਾ ਉਹਨਾਂ ਨੂੰ ਦਿੱਤਾ। ਬੜਾ ਖੁਸ਼ ਹੋਇਆ ਉਹ। ਕਹਿੰਦਾ, ਗੁਰੂ ਰਾਮਦਾਸ, ਤੇਰਾ ਘਰ ਬੜਾ ਵੱਡਾ ਹੈ, ਇੱਥੇ ਧਨਾਢ ਬੰਦੇ ਵੀ ਮਾਤੜਾਂ ਦੇ ਜੋੜੇ ਫੜ ਲੈਂਦੇ ਨੇ, ਇੱਥੇ ਅਮੀਰ ਬੰਦੇ ਵੀ ਗਰੀਬਾਂ ਦੇ ਜੋੜੇ ਸਾਫ਼ ਕਰ ਦਿੰਦੇ ਨੇ। ਉਹ ਬੜਾ ਪ੍ਰਭਾਵਿਤ ਹੋਇਆ ਵੀ ਇਹ ਜਿਹੜਾ ਸਰਦਾਰ ਹੈ ਨਾ, ਇਹ ਬੜਾ ਚੰਗਾ ਹੈ, ਬੜੀ ਨਿਮਰਤਾ ਵਾਲਾ ਹੈ, ਬੜਾ ਨੇਕ ਬੰਦਾ ਹੈ। ਤੇ ਕਹਿੰਦੇ ਜਦੋਂ ਉਹ ਰਕਸ਼ਾ ਲੈ ਕੇ ਨਿਕਲਿਆ ਤੇ ਦੋ ਕੁ ਘੰਟਿਆਂ ਬਾਅਦ ਕਿਸੇ ਚੁਰਾਹੇ ਤੇ ਨਾ ਉਹ ਵਿਚਾਰੇ ਮਾਤੜ।